ਆਹ ਦੇਖੋ ਮਿੱਤਰੋ, ਕਿੰਨਾ ਘੈਂਟ ਜੰਤਰ ਆ। ਇਹਦੇ ਨਾਲ ਦੇਖੋ ਜੋ ਫਿਟਿੰਗ ਕੀਤੀ ਹੈਗੀ ਆ ਪਾਈਪਾਂ ਦੀ, ਭਾਵੇਂ ਸੈਂਟਰੀ ਵਾਲਿਆਂ ਦੀ ਆ ਤੇ ਭਾਵੇਂ ਜਾਂ ਦੂਸਰੀਆਂ ਬਿਜਲੀ ਵਾਲੀਆਂ ਪਾਈਪਾਂ। ਦੇਖੋ ਯਾਰ, ਕਿੰਨੀ ਘੈਂਟ ਚੀਜ਼ ਬਣਾਈ ਆ ਬਣਾਉਣ ਵਾਲੇ ਨੇ ਯਾਰ, ਸਲਾਮ ਆ ਯਾਰ ਦਿਲੋਂ, ਹਨਾ। ਤੇ ਦੇਖੋ, ਇੱਕ ਕੱਲੀ ਕੱਲੀ ਚੀਜ਼ ਇਹਦੇ ਨਾਲ ਦਿਖ ਰਹੀ ਆ ਵੀ ਇਹਦੇ ਵਿੱਚ ਕਿੱਥੇ ਕਿੱਥੇ ਪੈਪ ਪਾਈ ਆ, ਵੀ ਕਿਸੇ ਵੀ ਜੋੜ ਨੂੰ ਆਪਾਂ ਦੇਖਣਾ ਹੈਗਾ ਗਾ, ਹਨਾ, ਜੋ ਲੀਕ ਹੋ ਜਾਂਦੇ ਆ ਕਈ ਵਾਰ ਜਾਂ ਕੁਝ ਵੀ ਹੈਗਾ ਗਾ, ਤੇ ਉਹ ਇਹਦੇ ਨਾਲ ਪਤਾ ਲੱਗ ਜਾਂਦਾ ਗਾ। ਹੈਗੀ ਆ ਨਾ ਪੂਰੀ ਘੈਂਟ ਗੱਲਬਾਤ ਆ ਯਾਰ। ਕਹਿੰਦੇ ਵੀ ਐਵੇਂ ਦੀ ਤਕਨੀਕ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਦੂਸਰਾ ਹੀ ਸਿਸਟਮ ਚੱਲ ਰਿਹਾ ਹੈਗਾ। ਉਹਦੇ ਨਾਲ ਪਾਈਪਾਂ ਅੱਜ ਕੱਲ੍ਹ ਚੰਗੀਆਂ ਮਾੜੀਆਂ ਦਾ ਕੁਝ ਪਤਾ ਨਹੀਂ ਲੱਗਦਾ ਹੈਗਾ ਗਾ, ਅਤੇ ਲਾਲਚ ਦੇ ਵਿੱਚ ਕੋਈ ਨਾ ਕੋਈ ਪਾ ਵੀ ਜਾਂਦਾ ਹੈਗਾ ਗਾ। ਪਰ ਇਹ ਚੀਜ਼ ਦੇ ਨਾਲ ਦੇਖੋ ਚੈੱਕ ਕੀਤਾ ਜਾ ਸਕਦਾ ਗਾ ਵੀ ਕਿੱਥੋਂ ਪਾਈਪ ਦਾ ਸਿਸਟਮ ਦਬਿਆ ਜਾਂ ਕੁਛ ਵੀ ਹੈਗਾ ਗਾ। ਬਹੁਤ ਵਧੀਆ ਜੰਤਰ ਬਣਾਇਆ ਗਾ ਅਤੇ ਇਹ ਚੀਜ਼ ਹੋਣੀ ਬਹੁਤ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।